ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹਿਕਪ੍ਰੀਤ ਦਾ ਰਿਸ਼ਤਾ ਟੁੱਟਣ ਦਾ ਕਾਰਨ ਆਇਆ ਸਾਹਮਣੇ। ਜੀ ਹਾਂ, ਇਸ ਵੇਲੇ ਮਹਿਕਪ੍ਰੀਤ ਦਾ ਮਾਮਲਾ ਸੋਸ਼ਲ ਮੀਡੀਆ 'ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕ ਉਸ ਦੇ ਹੱਕ ਵਿੱਚ ਕਮੈਂਟ ਕਰ ਰਹੇ ਹਨ, ਜਦ ਕਿ ਉਸ ਦਾ ਪਤੀ ਤੇ ਪੰਜਾਬੀ ਵਲੋਗਰ ਦੇ ਲਾਹਨਤਾਂ ਪਾ ਰਹੇ ਹਨ। ਤੁਸੀਂ ਕਮੈਂਟ ਵਿੱਚ ਦੇ ਸਕਦੇ ਹੋ। ਮਹਿਕ ਦਾ ਮੁੱਦਾ ਉਸ ਵੇਲੇ ਗੰਭੀਰ ਹੋਇਆ ਜਦ ਮਹਿਕ ਬਿਮਾਰ ਹੋ ਗਈ। ਉਸ ਦੇ ਪਰਿਵਾਰ ਨੇ ਸਾਥ ਦੀ ਬਜਾਏ ਉਸ ਨੂੰ ਇਲਾਜ ਕਰਾਉਣ ਲਈ ਇਕੱਲੀ ਨੂੰ ਪੰਜਾਬ ਭੇਜ ਦਿੱਤਾ। ਆਪਣਾ ਪਤੀ ਕੋਲ ਹੋਣ ਨਾ ਕਰਕੇ ਮਹਿਕਪ੍ਰੀਤ ਮਾਨਸਿਕ ਤੌਰ 'ਤੇ ਤੇ ਸਰੀਰਕ ਤੌਰ 'ਤੇ ਕਮਜ਼ੋਰ ਹੋ ਗਈ। ਲੋਕਾਂ ਨੂੰ ਇਹ ਵੀ ਉਡੀਕ ਸੀ ਪਰਿਵਾਰ ਦੀ ਅਸਲ ਸੱਚਾਈ ਸਾਹਮਣੇ ਆਵੇ, ਪਰ ਅੱਜ ਇੱਕ ਵੱਡੀ ਗੱਲ ਸਾਹਮਣੇ ਆ ਗਈ। ਕਿਸੇ ਵੀਡੀਓ ਹੇਠਾਂ ਕੁੜੀ ਨੇ ਕਮੈਂਟ ਕੀਤਾ ਕਿ ਮੈਂ ਆਪਣੇ ਆਪ ਨੂੰ ਪੰਜਾਬੀ ਵਲੋਗਰ ਦੀ ਰਿਸ਼ਤੇਦਾਰਨੀ ਦੱਸਿਆ ਤੇ ਖੁਲਾਸਾ ਕੀਤਾ ਕਿ ਸ਼ਰਨ ਬਹੁਤ ਸਮਝਦਾਰ ਕੁੜੀ ਹੈ, ਉਹ ਸੱਚ ਨੂੰ ਛੁਪਾ ਨਹੀਂ ਸਕਦੀ। ਮਹਿਕ ਤੇ ਉਸ ਦੀ ਸੱਸ ਨੇ ਸ਼ਰਨ ਨੂੰ ਲੈ ਕੇ ਆਪਸੀ ਗੱਲਾਂ ਕੀਤੀਆਂ, ਉਲਟ ਸਿੱਧੀਆਂ ਗੱਲਾਂ ਕੀਤੀਆਂ। ਹੁਣ ਉਹ ਦੋਵੇਂ ਸ਼ਰਨ ਕੋਲੋਂ ਮਾਫੀ ਮੰਗ ਰਹੀਆਂ ਹਨ। ਕੁੜੀ ਰਿਸ਼ਤੇਦਾਰਨੀ ਦਾ ਕਹਿਣਾ ਹੈ ਕਿ ਸ਼ਰਨ ਦੇ ਸੁਭਾਅ ਬਾਰੇ ਸਾਰਿਆਂ ਨੂੰ ਪਤਾ ਹੈ। ਹਕੀਕਤ ਇਹ ਵੀ ਹੈ ਕਿ ਗੱਲਾਂ ਸ਼ਰਨ ਤੱਕ ਪਹੁੰਚ ਹੀ ਗਈਆਂ ਤੇ ਇਸੇ ਕਰਕੇ ਮਹਿਕ ਇਕੱਲੀ ਰਹਿ ਗਈ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਧੰਨਵਾਦ।